ਦੇਖਦੇ ਹੋ, ਇੱਕ ਸੌ ਇਕਤਾਲੀ ਪਿੰਡ ਨੇ ਜਿਨ੍ਹਾਂ ਦੀਆਂ ਪੰਦਰਾਂ ਅਕਤੂਬਰ ਨੂੰ ਚੋਣਾਂ ਹੋਣੀਆਂ ਨੇ। ਨਾਭਾ ਡਿਵੀਜ਼ਨ ਦੇ ਜਿਹੜੇ ਪਿੰਡ ਨੇ, ਕਿਸ ਤਰ੍ਹਾਂ ਇੰਤਜ਼ਾਮ ਨੇ ਜਿਹੜੇ ਪੁਲਿਸ ਵੱਲੋਂ ਕੀਤੇ ਜਾਣੇ?
ਹਾਂਜੀ, ਮੈਂ ਦੱਸਣਾ ਚਾਹੂੰਗੀ ਵੀ ਪੰਜਾਬ ਰਾਜ ਕਮਿਸ਼ਨ ਰਾਜ ਨੇ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ, ਉਹਨਾਂ ਦੇ ਤਹਿਤ ਹੀ ਅਸੀਂ ਜਿਹੜਾ ਆਪਣਾ ਜਿਹੜਾ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਾਂਗੇ ਤੇ ਮੈਨੂੰ ਆਸ ਆ ਵੀ ਨਾਭੇ ਦੇ ਲੋਕ ਜਿਹੜੇ ਆ ਬੜੇ ਵਧੀਆ ਢੰਗ ਨਾਲ ਜਿਹੜਾ ਇਹ ਪੋਲਿੰਗ ਜਿਹੜੇ ਕਰਨਗੇ।
ਆ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ। ਨਾਭਾ ਹਲਕੇ ਦੀ ਗੱਲ ਕਰਾਂਗੇ, ਨਾਭਾ ਡਿਵੀਜ਼ਨ ਦੇ ਜਿਹੜੇ ਪਿੰਡ ਨੇ, ਉਹ ਇੱਕ ਸੌ ਇਕਤਾਲੀ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਨੇ ਉਹ ਪੰਦਰਾਂ ਅਕਤੂਬਰ ਨੂੰ ਹੋਣੀਆਂ ਨੇ। ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀ VOTING ਹੋਣੀ ਆ, ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਪੁਲਿਸ ਵੱਲੋਂ ਵੀ ਸਖਤ ਪ੍ਰਬੰਧ ਨੇ ਜਿਹੜੇ ਇਹਨਾਂ ਚੋਣਾਂ ਨੂੰ ਲੈ ਕੇ ਕੀਤੇ ਜਾਂਦੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਕਾਫੀ ਧੜੇਬਾਜ਼ੀ ਕਿਤੇ ਨਾ ਕਿਤੇ ਜ਼ਰੂਰ ਵੇਖਣ ਨੂੰ ਮਿਲਦੀ ਹੈ। ਇਸ ਵਿਸ਼ੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਡੀਐਸਪੀ ਨਾਭਾ ਮਨਦੀਪ ਕੌਰ ਦੇ ਨਾਲ। ਮਨਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਅ, ਤੁਹਾਡੀ ਜੁਆਇਨਿੰਗ ਨਾਭਾ ਦੇ ਵਿੱਚ ਹੋਈ।
Thank you ਜੀ, thank you.
ਆ ਬਿਲਕੁਲ ਡੀਐਸਪੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਸੌ ਇਕਤਾਲੀ ਪਿੰਡ ਨੇ ਜਿਨ੍ਹਾਂ ਦੀਆਂ ਪੰਦਰਾਂ ਅਕਤੂਬਰ ਨੂੰ ਚੋਣਾਂ ਹੋਣੀਆਂ ਨੇ। ਨਾਭਾ ਡਿਵੀਜ਼ਨ ਦੇ ਜਿਹੜੇ ਪਿੰਡ ਨੇ, ਕਿਸ ਤਰ੍ਹਾਂ ਇੰਤਜ਼ਾਮ ਨੇ ਜਿਹੜੇ ਪੁਲਿਸ ਵੱਲੋਂ ਕੀਤੇ ਜਾਣੇ?
ਹਾਂਜੀ, ਮੈਂ ਦੱਸਣਾ ਚਾਹੂੰਗੀ ਵੀ ਪੰਜਾਬ ਰਾਜ ਕਮਿਸ਼ਨ ਰਾਜ ਨੇ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ, ਉਹਨਾਂ ਦੇ ਤਹਿਤ ਹੀ ਅਸੀਂ ਜਿਹੜਾ ਆਪਣਾ ਜਿਹੜਾ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਾਂਗੇ ਤੇ ਮੈਨੂੰ ਆਸ ਆ ਵੀ ਨਾਭੇ ਦੇ ਲੋਕ ਜਿਹੜੇ ਆ ਬੜੇ ਵਧੀਆ ਢੰਗ ਨਾਲ ਜਿਹੜਾ ਇਹ ਪੋਲਿੰਗ ਜਿਹੜੇ ਕਰਨਗੇ।
ਹੂੰ ਬਿਲਕੁਲ ਅ, ਕਿਹੋ ਜਿਹੇ ਪ੍ਰਬੰਧ ਨੇ ਜਿਹੜੇ ਪਿੰਡਾਂ ਦੇ ਵਿੱਚ ਜਾਓਗੇ ਜਾਂ ਪਿੰਡਾਂ ਦੇ ਵਿੱਚ ਪੁਲਿਸ ਵੱਲੋਂ ਮੀਟਿੰਗਾਂ ਕੀਤੀਆਂ ਜਾਣਗੀਆਂ? ਕਿਉਂਕਿ ਚੋਣਾਂ ਦੌਰਾਨ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਕੋਈ ਗੜਬੜ ਹੋਣ ਦਾ ਖਤਰਾ, ਨਸ਼ੇ ਦਾ ਕਾਫੀ ਬੋਲਬਾਲਾ ਹੋ ਜਾਂਦਾ ਪੰਚਾਇਤੀ ਚੋਣਾਂ ਦੇ ਵਿੱਚ।
ਹਾਂਜੀ, ਮੈਂ ਅੱਜ ਹੀ ਅਸੀਂ ਬਾਰਾਂ ਵਜੇ ਤੋਂ ਬਾਅਦ ਇੱਕ ਮੀਟਿੰਗ ਰੱਖੀ ਹੋਈ ਆ ਐਸ ਐਚ ਓ ਦੇ ਨਾਲ ਤੇ ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਿਹੜੇ ਆ ਐਸ ਐਚ ਓ ਜਾਣਗੇ, ਨਾਲ ਫੋਰਸ ਜਾਣਗੇ, ਨਾਲ ਮੈਂ ਵੀ ਜਾਊਂਗੀ ਤੇ ਸਾਰਿਆਂ ਨੂੰ ਇਹੀ ਹਦਾਇਤਾਂ ਕੀਤੀਆਂ ਜਾਣਗੀਆਂ ਵੀ ਜਿਹੜੀਆਂ ਇਹ ਇਲੈਕਸ਼ਨ ਆ ਸ਼ਾਂਤੀ ਢੰਗ ਨਾਲ ਜਿਹੜੀਆਂ ਇਹ ਨਿਪੜੇ ਅਸੀਂ ਝਾੜਾਂਗੇ। ਤੇ ਬਾਕੀ ਜਿਹੜੀ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਆ, ਉਹਦੇ ਉੱਪਰ ਵੀ ਸਾਡਾ ਜਿਹੜਾ ਪੂਰਾ ਕੰਟਰੋਲ ਰਹੂਗਾ। ਜਿਵੇਂ ਸ਼ਰਾਬ ਜਾਂ ਕੋਈ ਹੋਰ ਨਸ਼ਾ ਜਿਹੜਾ ਆ, ਜੇ ਕੋਈ ਸਾਡੇ ਸਾਹਮਣੇ ਇੱਦਾਂ ਦੀ ਕੋਈ ਗੱਲ ਆਉਂਦੀ ਆ ਤੇ ਅਸੀਂ ਉਹਦੇ ਨਾਲ ਦੇ ਨਾਲ ਐਕਸ਼ਨ ਜਿਹੜਾ ਲਵਾਂਗੇ।
ਬਿਲਕੁਲ, ਜਿਸ ਤਰ੍ਹਾਂ ਮਨਦੀਪ ਕੌਰ ਦੀ ਪਹਿਲੀ ਪੋਸਟਿੰਗ ਨਾਭਾ ਦੇ ਵਿੱਚ ਆ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ? ਡੀਐਸਪੀ ਤੌਰ ਤੇ ਪਹਿਲੀ ਪੋਸਟਿੰਗ ਤੁਹਾਡੀ ਨਾਭਾ ਦੇ ਵਿੱਚ ਹੈ ਨਾ?
ਹਾਂਜੀ, ਨਹੀਂ, ਡੀ ਇਸ ਤੋਂ ਪਹਿਲਾਂ ਮੈਂ ਡੀਐਸਪੀ ਸਿਟੀ ਵਨ ਪਟਿਆਲਾ ਵੀ ਰਹੀ ਹਾਂ, ਤਿੰਨ ਮਹੀਨੇ ਮੈਂ ਉੱਥੇ ਵੀ ਰਹੀ ਹਾਂ। ਇਲੈਕਸ਼ਨ ਜਿਹੜੀਆਂ ਪਹਿਲਾਂ ਹੋਈਆਂ ਸੀ, ਉਦੋਂ ਮੇਰੀ ਇਲੈਕਸ਼ਨ ਕਮਿਸ਼ਨ ਨੇ ਉੱਥੇ ਪੋਸਟਿੰਗ ਕੀਤੀ ਸੀ ਤੇ ਇਸ ਸਬ ਡਿਵੀਜ਼ਨ ਦੇ ਵਿੱਚ ਮੇਰੀ ਸੈਕਿੰਡ ਪੋਸਟਿੰਗ ਹੈਗੀ ਆ ਤੇ ਮੈਂ ਪੂਰੇ ਜੋਸ਼ ਨਾਲ ਆਈ ਹਾਂ ਤੇ ਮੈਂ ਨਾਭਾ ਦੇ ਜਿਹੜੇ ਲੋਕ ਆ ਉਹਨਾਂ ਨੂੰ ਨਿਰਾਸ਼ ਨਹੀਂ ਕਰੂੰਗੀ ਅਤੇ ਵਧੀਆ ਕੰਮ ਕਰਕੇ ਦੇਵਾਂਗੇ ਅਸੀਂ।
ਹਾਂ, ਬਿਲਕੁਲ, ਜਿਸ ਤਰ੍ਹਾਂ ਕਿ ਨਾਭਾ ਦੇ ਨਾਲ ਨਾਭਾ ਕੋਤਵਾਲੀ, ਨਾਭਾ ਸਦਰ, ਭਾਦਸੋਂ ਚੌਂਕੀਆਂ, ਦੋ ਤੋਂ ਤਿੰਨ ਚੌਂਕੀਆਂ ਨੇ, ਪੁਲਿਸ ਦੀ ਕਿਤੇ ਨਾ ਕਿਤੇ ਬਹੁਤ ਨਫਰੀ ਇਹਨਾਂ ਥਾਣਿਆਂ 'ਚ, ਚੌਂਕੀਆਂ 'ਚ ਕਿਤੇ ਨਾ ਕਿਤੇ ਘਟਦੀ ਦਿਖਾਈ ਦੇ ਰਹੀ ਹੈ।
ਹਾਂਜੀ, ਇਹ ਪ੍ਰੋਬਲਮ ਤਾਂ ਜੀ ਸਾਰੇ ਪੰਜਾਬ ਦੇ ਵਿੱਚ ਹੀ ਆ ਰਹੀ ਆ, ਨਫਰੀ ਜਿਹੜੀ ਘੱਟ ਆ, ਪਰ ਇਹਦੇ ਉੱਪਰ ਵੀ ਜਿਹੜਾ ਕੰਮ ਹੋ ਰਿਹਾ ਆ, ਪੰਜਾਬ ਪੁਲਿਸ ਵੱਲੋਂ ਵੀ ਹੋ ਰਿਹਾ ਅਤੇ ਪੰਜਾਬ ਸਰਕਾਰ ਵੱਲੋਂ ਵੀ ਹੋ ਰਿਹਾ ਵੀ ਨਵੀਆਂ ਭਰਤੀਆਂ ਕੀਤੀਆਂ ਜਾਣ ਅਤੇ ਜਿਹੜੀ ਥਾਣਿਆਂ 'ਚ ਨਫਰੀ ਆ ਜਿਹੜੀ ਉਹ ਪੂਰੀ ਕੀਤੀ ਜਾਵੇ।
ਹਾਂ, ਬਿਲਕੁਲ, ਚੋਣਾਂ ਨੂੰ ਲੈ ਕੇ ਡੀਐਸਪੀ ਨਾਭਾ ਮਨਦੀਪ ਕੌਰ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਕਿ ਚੱਪੇ ਚੱਪੇ ਤੇ ਫੋਰਸ ਆ ਜਿਹੜੀ ਤੈਨਾਤ ਕੀਤੀ ਜਾਊਗੀ, ਪਿੰਡਾਂ ਦੇ ਵਿੱਚ ਜਾਇਆ ਜਾਊਗਾ, ਲੋਕਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਜਾਣਗੀਆਂ। ਅਮਨ ਸ਼ਾਂਤੀ ਦੇ ਨਾਲ ਜਿਹੜੀਆਂ ਨਾਭਾ ਅ, ਬਲਾਕ ਦੀਆਂ ਪੰਚਾਇਤੀ ਚੋਣਾਂ ਨੇ ਉਹ ਨੇਪਰੇ ਚੜਾਈਆਂ ਜਾਣਗੀਆਂ। ਕਿਸੇ ਸ਼ਰਾਰਤੀ ਅਨਸਰ ਨੂੰ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਹੀਂ ਕਰਨ ਦਿੱਤੀ ਜਾਵੇਗੀ। ਨਾਭਾ ਤੋਂ ਹਰਮੀਤ ਸਿੰਘ ਮਾਨ।